ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਸਿਰਫ ਇੱਕ ਸਿਲਾਈ ਦਾ ਡਿਜ਼ਾਈਨ ਹੈ। ਇੱਕ ਸਿਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜਿਹੜੀ ਆਪਾਂ ਸਿਲਾਈ ਸਿੱਧੇ ਪਾਸੇ ਤੋਂ ਰਿਪੀਟ ਕਰਨੀ ਹੈ, ਉਹੀ ਸਿਲਾਈ ਆਪਾਂ ਉਲਟ ਪਾਸੇ ਤੋਂ ਰਿਪੀਟ ਕਰਨੀ ਹੈ। ਇਸ ਲਈ ਜਿਹੜਾ ਇਹ ਇੱਕ ਹੀ ਸਿਲਾਈ ਦਾ ਡਿਜ਼ਾਈਨ ਹੈ, ਠੀਕ ਹੈ, ਬਹੁਤ ਹੀ ਸੌਖਾ। ਜੇਕਰ ਤੁਸੀਂ ਥੋੜਾ ਜਿਹਾ ਵੀ ਬੁਣਾਈ ਦਾ ਕੰਮ ਜਾਣਦੇ ਆ ਤਾਂ ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ ਤੇ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ ਸਵੈਟਰ, ਸ਼ਾਲ, ਸਟਾਲ, ਮਫਲਰ। ਦੇਖੋ, ਜੇਕਰ ਤੁਸੀਂ ਜੈਕਟ ਤੇ ਮਤਲਬ ਲੇਡੀਜ਼ ਕਾਰਡੀਗਨ, ਜੈਂਟ ਸਵੈਟਰ ਜਾਂ ਬੱਚਿਆਂ ਦੇ ਕੋਟੀਆਂ ਸਵੈਟਰ ਤੇ ਇਹਨੂੰ ਯੂਜ਼ ਕਰਨਾ ਹੈ ਤਾਂ ਕੋਈ ਵੀ ਨੀਚੇ ਬਾਰਡਰ ਬਣਾ ਲੈਣਾ, ਠੀਕ ਹੈ। ਤੇ ਜੇਕਰ ਇਹਨੂੰ ਪਾਉਣਾ ਸ਼ਾਲ, ਸਟਾਲ, ਮਫਲਰ ਤੇ, ਤਾਂ ਤੁਸੀਂ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਕਰ ਲੈਣੀ ਹੈ। ਉਹੀ ਸਿਲਾਈ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। ਦੋਨਾਂ ਸਾਈਡਾਂ ਤੋਂ ਜਿਹੜਾ ਡਿਜ਼ਾਈਨ ਹੈ ਸੇਮ ਦਿਖਾਈ ਦਿੰਦਾ, ਇੱਕੋ ਜਿਹਾ। ਇਸ ਲਈ ਇਹਨੂੰ ਜਿਹੜਾ ਰਿਵਰਸੀਬਲ ਪੈਟਰਨ ਵੀ ਆਪਾਂ ਕਹਿ ਸਕਦੇ ਹਾਂ। ਦੇਖੋ, ਸ਼ਾਲ ਸਟਾਲ ਆ ਜਿਹੜੇ ਦੋਨਾਂ ਸਾਈਡਾਂ ਤੋਂ ਯੂਜ਼ ਹੁੰਦੇ ਆ, ਇਸ ਲਈ ਸ਼ਾਲ, ਸਟਾਲ, ਮਫਲਰ ਤੇ ਆਪਾਂ ਡਿਜ਼ਾਈਨ ਜਿਹੜਾ ਪਾ ਸਕਦੇ ਹਾਂ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਤਿੰਨ ਦੇ ਮਲਟੀਪਲ ਆਪਾਂ ਦੋ ਕੁੰਡੇ ਲੈਣੇ ਆ ਵਾਧੂ। ਦੇਖੋ, ਜਿਵੇਂ ਇਸ ਤਰ੍ਹਾਂ 3 3 3 3 3 3 3 ਕੁੰਡਿਆਂ ਦਾ ਇਹ ਡਿਜ਼ਾਈਨ ਆ। ਦੋ ਕੁੰਡੇ ਵਾਧੂ ਰੱਖ ਲੈਣੇ, ਇੱਕ ਇੱਧਰ ਕੰਨੀ ਤੇ ਆ ਜਾਊਗਾ, ਇੱਕ ਇੱਧਰ ਕੰਨੀ ਤੇ ਆ ਜਾਊਗਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਪਹਿਲੀ ਸਿਲਾਈ ਜਿਹੜੀ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ, ਠੀਕ ਹੈ। ਤੇ ਜੇਕਰ ਤੁਸੀਂ ਇਹੀ ਡਿਜ਼ਾਈਨ ਸ਼ਾਲ, ਸਟਾਲ, ਮਫਲਰ ਤੇ ਬਣਾ ਰਹੇ ਹੋ ਤਾਂ ਕੁੰਡੇ ਪਾਉਣ ਤੋਂ ਬਾਅਦ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ, ਮਤਲਬ ਪਹਿਲੀ ਸਿਲਾਈ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, ਠੀਕ ਹੈ। ਦੋਨਾਂ ਸਾਈਡਾਂ ਤੋਂ ਆਪਣਾ ਡਿਜ਼ਾਈਨ ਸੇਮ ਦਿਖਾਈ ਦਿੰਦਾ ਹੈ। ਦੋਨੇ ਸਾਈਡਾਂ ਆਪਾਂ ਵਰਤ ਸਕਦੇ ਹਾਂ, ਜਿਵੇਂ ਸ਼ਾਲ, ਸਟਾਲ, ਮਫਲਰ ਤੇ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਬੇਬੀ ਬਲੈਂਕਟ ਤੇ ਵੀ ਇਸ ਡਿਜ਼ਾਈਨ ਨੂੰ ਪਾ ਸਕਦੇ ਹਾਂ। ਜੇਕਰ ਤੁਸੀਂ ਜੈਕਟ ਵਗੈਰਾ ਤੇ ਇਹਨੂੰ ਪਾ ਰਹੇ ਹੋ ਤਾਂ ਨੀਚੇ ਕੋਈ ਵੀ ਤੁਸੀਂ ਬਾਰਡਰ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ ਇਸ ਡਿਜ਼ਾਈਨ ਨੂੰ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ sweater, shawl, stole, muffler, skivvy blouse, ਠੀਕ ਹੈ। ਤਾਂ ਆਪਾਂ ਪਹਿਲੀ ਸਿਲਾਈ ਮਤਲਬ ਡਿਜ਼ਾਈਨ ਦੀ ਸ਼ੁਰੂ ਕਰ ਰਹੇ ਹਾਂ। ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈ। ਦੇਖੋ, ਹੁਣ ਇੱਕ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਕੰਨੀ ਵਾਲਾ ਕੁੰਡਾ। ਉਸ ਤੋਂ ਬਾਅਦ ਹੁਣ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਊਗਾ। ਤਿੰਨ ਕੁੰਡਿਆਂ ਵਿੱਚੋਂ ਥ੍ਰੈਡ ਕਰਾਂਗੇ ਅੱਗੇ, ਸੌਰੀ, ਥ੍ਰੈਡ ਪਿੱਛੇ ਰੱਖਾਂਗੇ। ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਬਣਾਵਾਂਗੇ ਸਿੱਧਾ ਇਸ ਤਰ੍ਹਾਂ, ਠੀਕ ਹੈ। ਦੋ ਕੁੰਡੇ ਰਹਿ ਗਏ ਹੁਣ ਆਪਣੀ। ਥ੍ਰੈਡ ਆਪਾਂ ਇਸ ਤਰ੍ਹਾਂ ਪਿੱਛੇ ਹੀ ਰੱਖਣਾ। ਇੱਕ ਕੁੰਡਾ ਛੱਡ ਕੇ ਜਿਹੜਾ ਦੂਸਰਾ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ, ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਇਸ ਤਰ੍ਹਾਂ, ਇਸ ਤਰ੍ਹਾਂ ਸਿਲਾਈ ਨੂੰ ਕਰਕੇ ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਦੇਖੋ ਇਸ ਤਰ੍ਹਾਂ।
ਸਿੱਧਾ ਬਣਾ ਲੈਣਾ ਇਹਨੂੰ ਇਸ ਤਰ੍ਹਾਂ। ਫਿਰ ਜਿਹੜਾ ਛੱਡਿਆ ਕੁੰਡਾ ਸੀ, ਇਹ ਪਹਿਲਾ ਕੁੰਡਾ, ਇਹਨੂੰ ਵੀ ਪਿਛਲੀ ਸਾਈਡ ਤੋਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਦੋਨੇ ਕੁੰਡੇ ਸਿਲਾਈ ਤੋਂ ਉਤਾਰ ਦੇਣੇ ਹੈ। ਠੀਕ ਹੈ, ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ ਬਣਾਉਣਾ, ਫਿਰ ਦੂਸਰਾ ਕੁੰਡਾ ਛੱਡ ਕੇ ਤੀਸਰਾ ਬਣਾਉਣਾ ਪਹਿਲਾਂ। ਇਸ ਤਰ੍ਹਾਂ ਪਿਛਲੀ ਸਾਈਡ ਤੋਂ ਬਣਾਉਣਾ ਆਪਾਂ, ਇਸ ਤਰ੍ਹਾਂ ਨਹੀਂ ਬਣਾਉਣਾ ਇਹਨੂੰ, ਪਿਛਲੀ ਸਾਈਡ ਤੋਂ ਬਣਾਉਣਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਫਿਰ ਜਿਹੜਾ ਪਹਿਲਾ ਕੁੰਡਾ ਇਹ ਛੱਡਿਆ, ਇਹਨੂੰ ਬਣਾ ਲੈਣਾ ਇਸ ਤਰ੍ਹਾਂ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ। ਠੀਕ ਹੈ, ਦੇਖੋ ਇਸ ਤਰ੍ਹਾਂ। ਫਿਰ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ ਬਣਾ ਲਿਆ ਇਸ ਤਰ੍ਹਾਂ, ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਆਪਾਂ ਪਹਿਲਾਂ ਬਣਾਉਣਾ। ਦੇਖੋ ਬਣਾਉਣੇ ਇਹ ਕੁੰਡੇ ਅਲੱਗ-ਅਲੱਗ ਹੈ। ਦੇਖੋ ਪਹਿਲਾਂ ਤੀਸਰਾ ਬਣਾ ਲੈਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ, ਫਿਰ ਜਿਹੜਾ ਇਹ ਕੁੰਡਾ ਛੱਡਿਆ ਸੀ ਇਹ ਬਣਾ ਲੈਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਠੀਕ ਹੈ, ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਦੇਣਾ, ਤੀਸਰਾ ਕੁੰਡਾ ਪਹਿਲਾਂ ਬਣਾਉਣਾ ਆਪਾਂ। ਦੇਖੋ ਇਸ ਤਰ੍ਹਾਂ। ਫਿਰ ਆਪਾਂ ਜਿਹੜਾ ਕੁੰਡਾ ਛੱਡਿਆ ਸੀ ਇਹਨੂੰ ਪਿਛਲੀ ਸਾਈਡ ਤੋਂ ਬਣਾ ਲੈਣਾ ਇਸ ਤਰ੍ਹਾਂ। ਠੀਕ ਹੈ, ਦੁਬਾਰਾ ਫਿਰ ਇਸ ਤਰ੍ਹਾਂ, ਫਿਰ ਦੂਸਰਾ ਕੁੰਡਾ ਛੱਡ ਕੇ ਤੀਸਰਾ ਬਣਾਉਣਾ, ਫਿਰ ਛੱਡਿਆ ਕੁੰਡਾ ਬਣਾ ਲੈਣਾ ਆਪਾਂ। ਬਣਾਉਣੇ ਦੋਨੇ ਕੁੰਡੇ ਅਲੱਗ-ਅਲੱਗ ਹੈ। ਦੇਖੋ ਫਿਰ ਤਿੰਨ ਕੁੰਡਿਆਂ ਵਿੱਚੋਂ ਪਹਿਲਾਂ ਇੱਕ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇੱਕ ਕੁੰਡਾ ਛੱਡ ਕੇ ਜਿਹੜਾ ਆਪਣਾ ਇਹ ਤੀਸਰਾ ਕੁੰਡਾ ਹੈ ਇਹ ਬਣਾ ਲੈਣਾ। ਫਿਰ ਜਿਹੜਾ ਕੁੰਡਾ ਛੱਡਿਆ ਸੀ ਇਹਨੂੰ ਬਣਾ ਲੈਣਾ ਆਪਾਂ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਠੀਕ ਹੈ, ਫਿਰ ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ, ਦੂਸਰਾ ਕੁੰਡਾ ਛੱਡ ਦੇਣਾ, ਤੀਸਰਾ ਕੁੰਡਾ ਬਣਾਉਣਾ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਛੱਡਿਆ ਆਪਾਂ ਇਹਨੂੰ ਬਣਾ ਲੈਣਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਠੀਕ ਹੈ, ਫਿਰ ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਪਹਿਲਾਂ ਬਣਾਉਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ।
ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਪਿਛਲੀ ਸਾਈਡ ਤੋਂ ਬਣਾ ਲੈਣਾ ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫੇਰ ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਆ ਗਿਆ ਸਿੱਧਾ, ਦੂਸਰਾ ਕੁੰਡਾ ਛੱਡ ਕੇ ਪਹਿਲਾਂ ਆਪਾਂ ਤੀਸਰਾ ਕੁੰਡਾ ਬਣਾਉਣਾ, ਫਿਰ ਜਿਹੜਾ ਕੁੰਡਾ ਛੱਡਿਆ ਸੀ ਇਹਨੂੰ ਬਣਾ ਲੈਣਾ, ਠੀਕ ਹੈ। ਦੇਖੋ ਲਾਸਟ ਵਾਲਾ ਕੁੰਡਾ ਸਿੱਧੀ ਸਿਲਾਈ ਹੈ, ਸਿੱਧਾ ਬਣਾ ਲਾਂਗੇ ਇੱਥੇ। ਦੇਖੋ ਸਿੱਧੇ ਪਾਸੇ ਤੋਂ ਸਿਲਾਈ ਕੰਪਲੀਟ ਹੋ ਗਈ। ਹੁਣ ਆਪਾਂ ਬਣਾਉਣੀ ਸਿਲਾਈ ਉਲਟ ਪਾਸੇ ਤੋਂ, ਇਹੀ ਸਿਲਾਈ ਰਿਪੀਟ ਕਰਨੀ ਹੈ ਆਪਾਂ, ਇੱਕ ਸਿਲਾਈ ਦਾ ਹੀ ਡਿਜ਼ਾਈਨ। ਪਹਿਲਾ ਕੁੰਡਾ ਕੰਨੀ ਵਾਲਾ ਉਤਾਰੋ, ਚਾਹੇ ਬੁਣੋ, ਤੁਹਾਡੀ ਮਰਜ਼ੀ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਦੇਖੋ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਉਸੇ ਤਰ੍ਹਾਂ ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬਣਾਉਣਾ, ਥ੍ਰੈਡ ਪਿੱਛੇ ਹੀ ਰੱਖਾਂਗੇ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਛੱਡਿਆ ਉਹਨੂੰ ਆਪਾਂ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬਣਾ ਲਾਂਗੇ ਪਹਿਲੀ ਸਿਲਾਈ ਦੀ ਤਰ੍ਹਾਂ, ਦੇਖੋ ਇਸ ਤਰ੍ਹਾਂ। ਫਿਰ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬਣਾਵਾਂਗੇ। ਤਿੰਨ ਕੁੰਡਿਆਂ ਵਿੱਚੋਂ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਫਿਰ ਦੂਸਰਾ ਛੱਡ ਕੇ ਤੀਸਰਾ ਬਣਾਵਾਂਗੇ ਪਿਛਲੀ ਸਾਈਡ ਤੋਂ, ਫਿਰ ਜਿਹੜਾ ਛੱਡਿਆ ਇਹ ਬਣਾਵਾਂਗੇ ਇਸ ਤਰ੍ਹਾਂ। ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਪਹਿਲਾਂ ਬਣਾਵਾਂਗੇ, ਠੀਕ ਹੈ। ਫਿਰ ਆਪਾਂ ਜਿਹੜਾ ਕੁੰਡਾ ਛੱਡਿਆ ਦੂਸਰਾ ਇਹਨੂੰ ਬਣਾ ਲਵਾਂਗੇ। ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਬਣਾਉਣਾ, ਫਿਰ ਛੱਡਿਆ ਕੁੰਡਾ ਬਣਾਉਣਾ, ਠੀਕ ਹੈ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਹੀ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਆਪਣਾ। ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਸਿੱਧਾ, ਦੂਸਰਾ ਛੱਡ ਕੇ ਫਿਰ ਤੀਸਰਾ ਬਣਾਉਣਾ, ਫਿਰ ਛੱਡਿਆ ਕੁੰਡਾ, ਜਿਹੜਾ ਦੂਸਰਾ ਕੁੰਡਾ ਛੱਡਿਆ ਇਹਨੂੰ ਬਣਾਉਣਾ। ਤੀਸਰਾ ਕੁੰਡਾ, ਸੌਰੀ, ਤਿੰਨ ਕੁੰਡਿਆਂ ਵਿੱਚੋਂ ਪਹਿਲਾ ਕੁੰਡਾ ਬਣਾਉਣਾ ਪਹਿਲਾਂ, ਦੂਸਰਾ ਛੱਡ ਕੇ ਤੀਸਰਾ ਬਣਾਉਣਾ, ਫਿਰ ਛੱਡਿਆ ਕੁੰਡਾ ਜਿਹੜਾ ਦੂਸਰਾ ਇਹ ਬਣਾਉਣਾ, ਠੀਕ ਹੈ। ਇਸ ਤਰ੍ਹਾਂ ਬਣਾਉਣੇ ਦੋਨੇ ਕੁੰਡੇ ਪਿਛਲੀ ਸਾਈਡ ਤੋਂ ਹੀ ਆਪਾਂ ਇਸ ਤਰ੍ਹਾਂ, ਠੀਕ ਹੈ। ਤਿੰਨ ਕੁੰਡਿਆਂ ਵਿੱਚੋਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਵਾਂਗੇ ਆਪਾਂ ਪਹਿਲਾਂ, ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਬਣਾ ਲੈਣਾ ਆਪਾਂ ਇਸ ਤਰ੍ਹਾਂ। ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ ਕਿਉਂਕਿ ਉਲਟੀ ਸਿਲਾਈ ਹੈ। ਇਹੀ ਸਿਲਾਈ ਆਪਣੀ ਸਿੱਧੇ ਪਾਸੇ ਤੋਂ ਰਿਪੀਟ ਹੁੰਦੀ ਹੈ, ਇਹੀ ਸਿਲਾਈ ਇੱਕ ਉਲਟ ਪਾਸੇ ਤੋਂ ਰਿਪੀਟ ਹੁੰਦੀ ਹੈ। ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਅੱਗੇ ਅੱਗੇ ਬਣਦਾ ਜਾਊਗਾ, ਠੀਕ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।